ਤਾਂ ravneet bittu ਦੇ ਬੇਟਾ ਵੀ ਮੌਜੂਦ ਨੇ, ਕਿਸ ਤਰ੍ਹਾਂ ਦੇਖਦੇ ਹੋ, ਪਾਪਾ ਇੱਕ ਵਾਰ ਫਿਰ ਨੋਮੀਨੇਸ਼ਨ ਭਰਨ ਆਏ ਨੇ, ਕਿਸ ਤਰ੍ਹਾਂ ਤੁਸੀਂ?
ਜੀ, ਅ, ਜਿੰਨਾ ਪਿਆਰ ਮਿਲਿਆ ਹੈ ਉਹਨਾਂ ਨੂੰ ਅੱਜ, ਮੈਨੂੰ ਤਾਂ ਲੱਗਦਾ ਹੈ ਕਿ ਜਿੱਤ ਹੀ ਜਾਣਗੇ ਹੁਣ।
ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਉਮੀਦਵਾਰਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ, ਉੱਥੇ ਹੀ ਉਮੀਦਵਾਰਾਂ ਦੇ ਪਰਿਵਾਰਕ ਮੈਂਬਰ ਵੀ ਲਗਾਤਾਰ ਪ੍ਰਚਾਰ ਦੇ ਡਟੇ ਹੋਏ ਨੇ। ludhiana ਤੋਂ ਮੈਂਬਰ ਪਾਰਲੀਮੈਂਟ ravneet bittu ਤੀਸਰੀ ਵਾਰ ਲੋਕ ਸਭਾ ਚੋਣਾਂ ਦੀ ਨਾਮਜ਼ਦਗੀ ਪਰਚਾ ਭਰਨ ਵਾਸਤੇ ਆਏ ਨੇ। ਪੂਰਾ ਪਰਿਵਾਰ ਉਹਨਾਂ ਦੇ ਨਾਲ ਮੌਜੂਦ ਹੈ ਤੇ ਉਹਨਾਂ ਦਾ ਸਾਥ ਦਿੰਦਾ ਹੋਇਆ ਨਜ਼ਰ ਆ ਰਿਹਾ। ਮਾਤਾ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ, ludhiana ਤੋਂ ਤੀਸਰੀ ਵਾਰ ਤੇ ਚੌਥੀ ਵਾਰ ਲੋਕ ਸਭਾ ਵਾਸਤੇ ਨਾਮਜ਼ਦਗੀ ਪਰਚਾ ਭਰਨ ਆਏ ਹੋ ਅੱਜ?
ਬਹੁਤ ਬਹੁਤ ਹੀ ਖੁਸ਼ੀ ਆ ਕਿ ਲੁਧਿਆਣੇ ਦੇ ਇੱਕ ਇੱਕ ਬੱਚਾ ਬੱਚਾ, ਮਾਤਰ ਸ਼ਕਤੀ ਮੇਰੀ, ਮੇਰੇ ਬੱਚੇ, ਭੈਣ ਭਰਾ, ਬਜ਼ੁਰਗ, ਇੰਨੇ ਇੰਨੇ ਬਜ਼ੁਰਗ ਵੀ ਵਿਚਾਰੇ ਝੰਡਾ ਚੱਕ ਕੇ ਚੱਲੇ ਹੋਏ ਨੇ ਅਤੇ ਮੈਨੂੰ ਬਹੁਤ ਖੁਸ਼ੀ ਮਿਲਦੀ ਹੈ ਕਿ ਮੇਰੇ ਬੱਚੇ ਦਾ ਨਾਂ ਬਿੱਟੂ ਬਿੱਟੂ ਹੀ ਹੋ ਰਹੀ ਹੈ।
ਤਾਂ ਲੋਕਾਂ ਦਾ ਸਾਥ ਮਿਲ ਰਿਹਾ ਵਾ, ਪਰ ਜਿਹੜੇ ਪਹਿਲਾਂ ਸਾਥ ਸੀਗੇ ਹੁਣ ਉਹ ਵਿਰੋਧ ਤੇ ਵਿਰੋਧੀ ਧਿਰ ਦੇ ਵਿੱਚ ਨੇ, ਉਹ ਵੱਡੇ ਐਲੀਗੇਸ਼ਨ ਲਗਾ ਰਹੇ ਨੇ, ਗੱਦਾਰ ਤੱਕ ਦਾ ਟੈਗ ਦੇਣ ਦੀ ਗੱਲ ਕੀਤੀ ਜਾ ਰਹੀ ਹੈ।
ਉਹਨਾਂ ਦਾ ਮੈਂ ਜ਼ਿਆਦਾ ਤਜੱਬੋ ਨਹੀਂ ਉਹਨਾਂ ਨੂੰ ਦੇ ਰਹੀ। ਮੇਰੀ ਉਹਨਾਂ ਸਾਡੀ ਉਹਨਾਂ ਦੀ ਔਕਾਤ ਬਹੁਤ ਛੋਟੀ ਆ, ਅਸੀਂ ਉਹਨਾਂ ਨੂੰ ਬਾਹਲਾ ਇਸ ਚੀਜ਼ 'ਚ ਕਰ ਹੀ ਨਹੀਂ ਰਹੇ। ਆਪਣੀ ਇਲੈਕਸ਼ਨ ਅਸੀਂ ਲੜ ਰਹੇ ਹਾਂ ਸਾਫ਼ ਸੁਥਰੇ ਤੌਰ 'ਤੇ। ਅਸੀਂ ਉਹਨਾਂ ਉਹ ਗੱਦਾਰ ਨੇ ਜਿਹੜੇ ਇੱਥੇ ਗਿੱਦੜਬਾਹੇ ਤੋਂ ਆਏ ਨੇ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਹੁਣ ਇੱਕ ਵਾਰ ਫਿਰ ludhiana ਦੀ ਜਨਤਾ ਦੇ ਵਿਚਕਾਰ ਹੋ, ਕਿਸ ਤਰ੍ਹਾਂ ਦੀ ਉਮੀਦਾਂ ਵਾ?
ਮੈਨੂੰ ਬਹੁਤ ਉਮੀਦ ਹੈ ਕਿ ਸਾਰੇ ਜਿੱਥੇ ਵੀ ਅਸੀਂ ਜਾਂਦੇ ਹਾਂ, ਜਿੱਥੇ ਪ੍ਰਚਾਰ ਕਰਦੇ ਹਾਂ, ਬਿੱਟੂ ਬਿੱਟੂ, ਮੋਦੀ ਜੀ ਮੋਦੀ ਜੀ, ਔਰ ਹਰ ਜਗ੍ਹਾ 'ਤੇ ਸਰਦਾਰ ਬੇਅੰਤ ਸਿੰਘ ਜੀ ਦਾ ਉਹ ਉਹ ਕਹਿੰਦੇ ਆ ਤਿੰਨ ਵਾਰ ਜਿਤਾ ਕੇ ਵੀ ਬਿੱਟੂ ਨੂੰ ਅਸੀਂ ਕਰਜ਼ਾ ਨਹੀਂ ਮੋੜ ਸਕੇ। ਸ ਅਸੀਂ ਉਹਨਾਂ ਦਾ ਕਰਜ਼ਾ ਹਮੇਸ਼ਾ ਸਾਡੇ ਸਿਰ ਹੀ ਰਹਿਣਾ ਵਾ। ਔਰ ਅਸੀਂ
ਉਹ ਕਹਿੰਦੇ ਕਿ ravneet bittu ਫੋਨ ਹੀ ਨਹੀਂ ਚੱਕਦਾ, ਨਾ ਕਿਸੇ ਨੂੰ ਮਿਲਦਾ ਵਾ, ਇਸ ਵਾਰ ਲੋਕ ਜਿਹੜਾ ਵਾ ਜਵਾਬ ਦੇਣਗੇ, ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ।
ਇਹ ਪ੍ਰੋਪੋਗੰਡਾ ਹੈ, ਓਪੋਜੀਸ਼ਨ ਕਰਦੀ ਹੁੰਦੀ ਆ, ਕਰੀ ਜਾਣ ਦਿਓ।
ਤਾਂ ravneet bittu ਦੇ ਬੇਟਾ ਵੀ ਮੌਜੂਦ ਨੇ, ਕਿਸ ਤਰ੍ਹਾਂ ਦੇਖਦੇ ਹੋ, ਪਾਪਾ ਇੱਕ ਵਾਰ ਫਿਰ ਨੋਮੀਨੇਸ਼ਨ ਭਰਨ ਆਏ ਨੇ, ਕਿਸ ਤਰ੍ਹਾਂ ਤੁਸੀਂ?
ਜੀ, ਅ, ਜਿੰਨਾ ਪਿਆਰ ਮਿਲਿਆ ਹੈ ਉਹਨਾਂ ਨੂੰ ਅੱਜ, ਮੈਨੂੰ ਤਾਂ ਲੱਗਦਾ ਹੈ ਕਿ ਜਿੱਤ ਹੀ ਜਾਣਗੇ ਹੁਣ। ਹਾਂਜੀ।
ਤਾਂ ਗੱਲਬਾਤ ਹੁੰਦੀ ਕਿ ਨਾਮ ਕੀ ਹੈ ਪਹਿਲਾਂ ਦੱਸ ਦਿਓ ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਸਿਮ ਮੇਰਾ ਨਾਮ ਸਿਮਰ ਸਿੰਘ ਹੈ ਤੇ ਮੈਂ ਕਲਾਸ ਇਲੈਵਨ 'ਚ ਹੈਗਾ।
ਕਿਸ ਤਰ੍ਹਾਂ ਦੇਖਦੇ ਹੋ, ਪਿਛਲੇ ਇਲੈਕਸ਼ਨਾਂ ਦੇ ਵਿੱਚ ਵੀ ਤੁਸੀਂ ਆਏ ਸੀਗੇ, ਉਦੋਂ ਅ, ਵੀ ਪ੍ਰਚਾਰ ਦੇ ਵਿੱਚ ਤੁਹਾਨੂੰ ਦੇਖਿਆ ਸੀਗਾ, ਪਰ ਹੁਣ ਜਿਹੜਾ ਵਾ ਅ, ਪ੍ਰਚਾਰ ਇੱਕ ਵਾਰ ਫਿਰ ਕਰਦੇ ਨਜ਼ਰ ਆਏ ਹੋ।
ਜੀ, ਅ, ਪਿਛਲੇ ਇਲੈਕਸ਼ਨ ਦੀ ਤੇ ਮੈਨੂੰ ਇੰਨਾ ਦਾ ਮੈਨੂੰ ਇੰਨਾ ਯਾਦ ਨਹੀਂ ਹੈ, ਬਸ ਇਸ ਵਾਰ ਮੈਨੂੰ ਪਤਾ ਹੈ ਕਿ ਬਹੁਤ ਪਿਆਰ ਮਿਲ ਰਿਹਾ ਹੈ ਤੇ ਉਹ ਪਹਿ- ਪਹਿਲੇ ਤੋਂ ਵੀ ਜ਼ਿਆਦਾ ਪਿਆਰ ਮਿਲ ਰਿਹਾ ਹੈ ਤੇ ਮੈਨੂੰ ਲੱਗਦਾ ਹੁਣ ਹੋਰ ਵੀ ਵੋਟਾਂ ਤੋਂ ਜਿੱਤਣਗੇ।
ਲੋਕਾਂ ਦਾ ਪਿਆਰ ਮਿਲਿਆ, ਗਰਮੀ ਵੀ ਬਹੁਤ ਹੈ, ਪਰ ਵਿੱਚ ਅ, ਪ੍ਰਚਾਰ ਦੇ ਵਿੱਚ ਡਟੇ ਹੋਏ ਹੋ।
ਜੀ, ਮੈਂ ਤੇ ਮੈਂ ਤੇ ਇੰਨੀ ਗਰਮੀ 'ਚ ਕਿਉਂਕਿ ਮੈਂ ਤੇ ਆਪਣੇ ਪਾਪਾ ਤੋਂ ਇੰਨਾ ਪਿਆਰ ਕਰਦਾ ਤੇ ਉਹਨਾਂ ਨਾਲ ਤੇ ਰਹਿਣਾ ਹੀ ਹੈ ਮੈਨੂੰ।
ਜੀ ਬਿਲਕੁਲ, ravneet bittu ਦੇ ਸਿਸਟਰ ਵੀ ਮੌਜੂਦ ਨੇ। ਤੁਸੀਂ ਵੀ ਸਪੈਸ਼ਲ ਅੱਜ ਆਏ ਹੋ, ludhiana ਪਹੁੰਚੇ ਹੋ, ਕਿਸ ਤਰ੍ਹਾਂ ਦੇਖ ਰਹੇ ਹੋ ludhiana ਦਾ ਪ੍ਰਚਾਰ ਜਿਹੜਾ ਵਾ, ਕਿਸ ਤਰ੍ਹਾਂ ਦਾ ਦੇਖ ਰਹੇ ਹੋ, ਕਿਉਂਕਿ ਪਹਿਲਾਂ ਕਾਂਗਰਸ ਤੋਂ ਨੁਮਾਇੰਦਗੀ ਕਰਦੇ ਸੀ, ਹੁਣ bjp ਤੋਂ ਨੇ?
ਦੇਖੋ, ਪਾਰਟੀ ਕੋਈ ਵੀ ਹੋਵੇ, ਲੇਕਿਨ ਜਿਹੜਾ ਪਾਰਟੀ ਕੋਈ ਵੀ ਹੋਵੇ, ਲੇਕਿਨ ਜਿਹੜਾ ਪਿਆਰ ਹੈਗਾ ਲੁਧਿਆਣੇ ਦੇ ਲੋਕਾਂ ਦਾ, ਉਹ ਸਾਨੂੰ ਹਮੇਸ਼ਾ ਹੀ ਦੇਖਣ ਨੂੰ ਮਿਲਦਾ ਹੈਗਾ, ਲੇਕਿਨ ਅੱਜ ਦੁੱਗਣਾ ਤਿੱਗਣਾ ਹੋ ਕੇ ਮਿਲਿਆ ਹੈਗਾ। ਇਹ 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 ਦੇਖੋ, ਇੰਨੀ ਗਰਮੀ ਦੇ ਵਿੱਚ ਮੇਰੀਆਂ ਭੈਣਾਂ, ਮੇਰੀਆਂ ਮਾਵਾਂ ਵਾਂ ਇੰਨੇ ਤਾਦਾਦ ਦੇ ਵਿੱਚ ਆਈਆਂ ਨੇ, ਇਸ ਤੋਂ ਬਾਅਦ ਹੋਰ ਕੀ ਚਾਹੀਦਾ ਹੈਗਾ?
ਤਾਂ ਲੱਗਦਾ ਕਿ ludhiana ਵਾਸੀ ਮੋਦੀ ਦੇ ਪਰਿਵਾਰ ਦੇ ਵਿੱਚ ravneet bittu ਨੂੰ ਵੀ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਣਗੇ?
ਜ਼ਰੂਰ ਬਣਾ ਕੇ ਦੇ ਭੇਜਣਗੇ ਜੀ। ਉਹ ਡਿਵੈਲਪਮੈਂਟ ਚਾਹੁੰਦੇ ਨੇ ਲੁਧਿਆਣੇ ਦੀ। ਦਸ ਸਾਲ ਬਿੱਟੂ ਨੇ ਬਹੁਤ ਕੰਮ ਕੀਤਾ ਇੱਥੇ, ਲੇਕਿਨ ਆਪੋਜੀਸ਼ਨ ਦੇ ਵਿੱਚ ਰਹਿਣ ਕਰਕੇ ਇੰਨੀਆਂ ਚੀਜ਼ਾਂ ਨਹੀਂ ਲਿਆ ਸਕੇ। ਜਦ ਉਹਨਾਂ ਦਾ ਸਾਥ, ਜਿਹੜੇ ਕਿ ਉੱਤੇ ਜਿਨ੍ਹਾਂ ਨੇ ਬਣਨਾ ਹੀ ਬਣਨਾ ਹੈਗਾ ਮੋਦੀ ਜੀ ਨੇ, ਤੇ ਉਹਨਾਂ ਦਾ ਸਾਥ ਜਦੋਂ ਮਿਲ ਜਾਊਗਾ ਤਾਂ ਡਿਵੈਲਪਮੈਂਟ ਹੋਣੀ ਹੋਈ ਹੋਣੀ ਹੈਗੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ।
ਤੁਸੀਂ ਮੋਫਰ ਪਰਿਵਾਰ ਦੀ ਨੂੰਹ ਹੋ ਤੇ ਮੋਫਰ ਪਰਿਵਾਰ ਨੂੰ ਕਾਂਗਰਸ ਦਾ ਵੀ ਪਰਿਵਾਰ ਕਿਹਾ ਜਾਂਦਾ, ਕਿਸ ਤਰ੍ਹਾਂ ਦੇਖਦੇ ਹੋ ਅੱਜ ਆਪਣੇ ਭਰਾ ਦੀ ਇੱਕ ਪਾਸੇ ਸਪੋਰਟ ਕਰ ਰਹੇ ਹੋ, ਇੱਕ ਪਾਸੇ ਕਾਂਗਰਸ ਹੈ?
ਦੇਖੋ ਜੀ, ਮੈਂ ਆਪਣੇ ਭਰਾ ਦੀ ਸਪੋਰਟ ਕਰਨ ਆਈ ਹਾਂ ਇੱਥੇ, ਕਿਸੇ ਪਾਰਟੀ ਲਈ ਨਹੀਂ ਮੈਂ ਆਈ ਹੈਗੀ। ਜਦੋਂ ਉੱਧਰ ਜਾਵਾਂਗੇ ਤਾਂ ਉੱਧਰ ਦੇਖਾਂਗੇ।
ਤਾਂ ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਤੁਸੀਂ ਤਾਂ ਪ੍ਰਚਾਰ ਕਰ ਰਹੇ ਹੋ, ਅਸੀਂ ਤੁਹਾਨੂੰ ਦੇਖਦੇ ਹਾਂ ਪ੍ਰਚਾਰ ਦੇ ਵਿੱਚ। ਬਾਜਵਾ, ਪ੍ਰਤਾਪ ਬਾਜਵਾ ਕਹਿੰਦੇ ਨੇ ਕਿ ਮੈਂ ਲੁਧਿਆਣੇ ਡੇਰਾ ਲਾ ਲਿਆ ਵਾ, ravneet bittu ਦਾ ਮਾਂਝਾ ਫੇਰ ਕੇ ਜਾਵਾਂਗਾ, ਤੀਜੇ ਚੌਥੇ ਨੰਬਰ ਤੇ ਲਿਜਾ ਕੇ ਭੇਜਾਂਗਾ।
ਅੱਜ ਦਾ ਇਕੱਠ ਦੇਖਦੀ ਹੋਈ ਮੈਂ ਕਹਿੰਦੀ ਜਿਹੜਾ ਉਹ ਆਪਣਾ ਵੱਡਾ ਇੱਕ ਬਹੁਤ ਬੜਾ ਇੱਥੇ ਲੈ ਕੇ ਆਇਆ ਕੈਂਡੀਡੇਟ ਨੂੰ, ਔਰ ਉਹਦਾ ਮਾਂਜਾ ਮਰਵਾ ਕੇ ਜਾਊਗਾ।
ਜੀ ਬਿਲਕੁਲ, ਇਹ ਸੀਗੇ ravneet bittu ਦਾ ਪਰਿਵਾਰ ਜਿਹੜਾ ਲਗਾਤਾਰ ਜਿੱਥੇ ਪ੍ਰਚਾਰ ਡਟਿਆ ਹੋਇਆ, ਉੱਥੇ ਨਾਮਜ਼ਦਗੀ ਪਰਚਾ ਭਰਨ ਵਾਸਤੇ ਵੀ ਪਹੁੰਚਿਆ ਵਾ। ਉਹਨਾਂ ਦਾ ਕਹਿਣਾ ਹੈ ਕਿ ravneet bittu ludhiana ਤੋਂ ਤੀਸਰੀ ਵਾਰ ਮੈਂਬਰ ਪਾਰਲੀਮੈਂਟ ਬਣ ਕੇ ਭੇਜਣਗੇ, ਕਿਉਂਕਿ ludhiana ਵਾਸੀਆਂ ਦਾ ਭਰਵਾਂ ਹੁੰਗਾਰਾ ਉਹਨਾਂ ਨੂੰ ਮਿਲ ਰਿਹਾ ਤੇ ਜਿਹੜੇ ਵਿਰੋਧੀ, ਚਾਹੇ ਉਹ ਪ੍ਰਤਾਪ ਬਾਜਵਾ ਹੋਣ ਚਾਹੇ ਰਾਜਾ ਵੜਿੰਗ ਹੋਣ, ਉਹਨਾਂ ਦੇ ਖਿਲਾਫ ਗੱਦਾਰ ਜਾਂ ਹੋਰ ਮਾਂਝਾ ਫੇਰਨ ਵਾਲੇ ਬਿਆਨ ਦੇ ਰਹੇ ਨੇ, ਉਹਨਾਂ ਨੂੰ ਵੀ ਠੋਕਵੇਂ ਜਵਾਬ ਪਰਿਵਾਰ ਵੱਲੋਂ ਦਿੱਤੇ ਜਾ ਰਹੇ ਨੇ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਾਲ, punjab tak, ludhiana।